ਸਤਿ ਸ਼੍ਰੀ ਅਕਾਲ ਸਭ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਅਸੀਂ ਆਪਣੇ ਛੋਟੇ ਭਰਾ ਬਲਕਰਨ ਦਾ ਟੈਟੂ ਬਣਾਉਣ ਚੱਲੇ ਆ। ਕਦੀ ਸੋਚਿਆ ਨਹੀਂ ਸੀ ਵੀ ਇੰਨੇ ਦੁਖੀ ਹਿਰਦੇ ਨਾਲ ਇੰਨੇ ਦੁਖੀ ਹੋ ਕੇ ਜਾਵਾਂਗੇ। ਟੈਟੂ ਵੱਲੋਂ ਤਾਂ ਪਹਿਲਾਂ ਹੀ ਸੋਚਿਆ ਸੀ ਬਣਾਉਣਾ ਵਾ, ਪਰ ਇਹ ਨਹੀਂ ਸੋਚਿਆ ਵੀ ਇੰਨੇ ਦੁੱਖ 'ਚ ਜਾਣਾ। ਸੋਚਿਆ ਸੀ ਖੁਸ਼ੀ ਖੁਸ਼ੀ ਬਲਕਰਨ ਵੀ ਨਾਲ ਹੋਊਗਾ ਤੇ ਫਿਰ ਟੈਟੂ ਬਣਾਵਾਂਗੇ, ਪਰ ਕਈ ਚੀਜ਼ਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਸਮਝ ਹੀ ਨਹੀਂ ਲੱਗੀ ਕਿ ਕੀ ਬਣਿਆ। ਤੇ ਬਾਕੀ ਹੁਣ ਉਹਦੇ ਭਰਾ ਛੋਟੇ ਦਾ ਟੈਟੂ ਬਣਾਉਣ ਚੱਲੇ ਆ, ਉਹ ਜਦੋਂ ਟੈਟੂ ਬਣ ਜੂਗਾ ਉਦੋਂ ਫਿਰ ਤੁਹਾਨੂੰ ਵਿਖਾਵਾਂਗੇ। ਬਾਕੀ ਆਪਣੇ ਨਾਲ ਪੱਡਾ ਸਾਹਿਬ ਨੇ, ਬਲਕਰਨ ਦੇ ਜਿਗਰੀ ਯਾਰ ਭਰਾ ਹੀ ਆ, ਤੇ ਦੋ ਵੀਰ ਹੋਰ ਆ ਆਪਣੇ ਨਾਲ, ਹਰਗੁਣ ਤੇ ਸਣੀ ਵੀਰ।
ਤੇ ਉਹਨਾਂ ਨੂੰ ਨਾਲ ਲੈ ਕੇ ਹੁਣ ਤੁਹਾਨੂੰ ਅੱਗੇ ਦੱਸਾਂਗੇ ਵੀ,
ਉਹਨਾਂ ਨੂੰ ਨਾਲ ਲੈ ਕੇ ਅੱਗੇ ਫਿਰ ਤੁਹਾਨੂੰ ਅਪਡੇਟ ਕਰਾਂਗੇ ਵੀ ਕੀ ਆ, ਤੇ ਤੁਸੀਂ ਵਲੋਗ ਐਂਡ ਤੱਕ ਜ਼ਰੂਰ ਵੇਖਿਓ
ਨਾ ਨਾਲੇ ਵਿਖਾਵਾਂਗੇ ਤੁਹਾਨੂੰ ਪ੍ਰਿੰਟ ਕਿਹੜਾ ਪਸੰਦ ਆਉਂਦਾ ਤੇ ਕਿਦਾਂ ਦਾ ਟੈਟੂ ਬਣਾਈਏ।
ਹਾਂ ਕਿੱਦਾਂ ਦਾ ਹੁੰਦਾ। ਚਲੋ ਜੀ, ਆਪਾਂ ਪਹੁੰਚ ਗਏ ਆ ਸਿੰਘ ਟੈਟੂ ਤੇ, ਤੇ ਆਜੋ ਚੱਲਦੇ ਆ ਅੰਦਰ, ਵਿਖਾਉਂਦੇ ਆ ਤੁਹਾਨੂੰ ਫਿਰ। ਪੱਡਾ ਸਾਹਿਬ ਸੂਈਆਂ ਤੋਂ ਬੜਾ ਡਰਦੇ ਆ ਨੇ, ਤੇ ਪੱਡਾ ਸਾਹਿਬ ਦੇ ਵੀ ਇੱਕ ਬਣਾ ਦੇਣਾ ਸੀ।
ਉਹ ਮੈਂ ਤੇ ਉਹਨਾਂ ਦੀ ਉਹਦਾ ਜ਼ਿਆਦਾ ਡਰ ਲੱਗਦਾ ਸੀ ਤੇ ਇਹਨਾਂ ਤੇ ਚੀਜ਼ ਤੋਂ ਹੋਰ ਤਾਂ ਨਹੀਂ ਡਰਦਾ ਤੂੰ?
ਮੈਂ ਡਰਦਾ ਤੇ ਮੈਂ ਵੀ ਆ, ਪਰ ਤੈਨੂੰ ਪਤਾ ਭਰਾ ਲਈ ਇੰਨੀ ਕੁ ਪੀੜ ਤੇ ਸਹਿਣੀ ਪੈਣੀ ਹੁਣ।
ਉਹ ਤਾਂ ਹੈ ਫਿਰ।
ਚਲੋ ਜੀ, ਤੇ ਅਸੀਂ ਪਹੁੰਚ ਗਏ ਆ ਸਿੰਘ ਟੈਟੂ।
ਆਜੋ, welcome ਜੀ।
ਸਿੰਘ ਸਾਹਿਬ ਬਣਾਉਣਗੇ ਟੈਟੂ ਅੱਜ, ਤੇ ਆਪਣਾ ਸਿੰਘ ਟੈਟੂ ਤੇ ਆ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਹੋਊਗਾ ਉਸ ਤਰ੍ਹਾਂ ਤਰ੍ਹਾਂ ਤੁਹਾਨੂੰ ਵਿਖਾਈ ਜਾਵਾਂਗੇ। ਤਿਆਰੀ ਪੂਰੀ ਹੈ, ਇੰਕ ਸਭ ਕੁਛ ਕਰਨ ਲੱਗੇ ਕੰਮ ਸਟਾਰਟ। ਸਿੰਘ ਸਾਹਿਬ ਨੇ ਇੱਧਰ ਚਾੜ ਲਿਆ ਗਲਵਸ ਹੁਣ। ਹਾਂਜੀ ਵੱਡਾ ਸਾਹਿਬ, ਕੀ ਰਿਪੋਰਟਾਂ ਨੇ?
ਓਕੇ, ਫੁੱਲ ਰਿਪੋਰਟਾਂ ਓਕੇ।
ਅੱਜ ਆਪਣਾ ਬੰਦਾ ਨਾਲ ਹੁੰਦਾ ਹੋਰ ਫਿਰ ਹੈਂ ਗੱਲਬਾਤ ਹੋਣੀ,
ਫਿਰ ਤੇ ਪੂਰੀ ਗੱਲਬਾਤ ਹੋਣੀ ਪੂਰੀ ਪੂਰੀ।
ਉਹਨੇ ਖੁਸ਼ ਬੜਾ ਹੋਣਾ ਸੀ ਵੇਖ ਕੇ।
ਉਹਨਾਂ ਬਾਕੀ ਜਿਹੜੇ ਬੰਦੇ ਰਹਿ ਗਏ ਉਹਨਾਂ ਨੂੰ ਵੀ ਨਹੀਂ ਰਹਿਣ ਦੇਣਾ ਘਰੇ, ਉਹਨੇ ਖਿੱਚ ਲਿਆਉਣੇ ਸਾਰੇ।
ਸਹੀ ਗੱਲ। ਭਾਜੀ ਹੁਣੀ ਕਹਿੰਦੇ ਹੁਣ ਬਸ ਰਿਲੈਕਸ ਹੋ ਕੇ ਬਹਿ ਜਾਓ, ਇੱਥੇ ਲੱਗਣੇ ਆ ਅੱਠ ਨੌ ਘੰਟੇ।
ਉਹਦਾ
ਬ੍ਰੇਕ ਬਰੂਕ ਮਿਲੂਗੀ ਵਿੱਚੋਂ ਕਿ ਨਹੀਂ ਸਾਹਿਬ ਜੀ?
ਉਧਰ ਚੈੱਕ ਕਰੋ, ਸੂਈ ਲੱਗਣ ਲੱਗੀ ਹੁਣ।
ਸੂਈ ਲੱਗਣ ਲੱਗੀ ਹੈ, ਚਲੋ ਕੋਈ ਨਹੀਂ, ਫਿਰ ਜਿਹੜੀ ਲੱਗਣੀ ਆ ਤੇ ਹੁਣ ਲੱਗਣੀ।
ਲੈ ਲਓ ਬਾਬੇ ਦਾ ਨਾਂ।
ਹਾਂ ਲਓ ਰੱਬ ਦਾ ਨਾਮ ਤੇ ਕਰੋ ਜੀ ਸ਼ੁਰੂ।
ਜੀ ਫਿਰ Nagra ਸਾਹਿਬ,
ਸਾਹਿਬ ਜੀ ਪੀੜ ਸੱਚੀ ਬੜੀ ਹੁੰਦੀ ਜੇ।
ਪੇਨ ਕਿੰਨੀ ਕੁ ਹੁੰਦੀ ਤੁਹਾਨੂੰ?
ਇਹਨਾਂ ਸਹੀ ਭਾਜੀ ਨੇ ਕੋਈ ਸੂਈ ਉਂਤਰੀ ਜੀ ਲਿਆਂਦੀ ਜੇ, ਕਹਿੰਦੇ ਜਿਹੜੀ ਕਹਿੰਦੇ ਪੀੜ ਨਹੀਂ ਆਉਂਦੀ, ਇਹਨੂੰ ਦੱਸੀਏ ਕਿਸ ਤਰ੍ਹਾਂ ਟੈਟੂ ਬਣਦਾ। ਭਾਜੀ ਵੇਖਿਓ ਜਾਣ ਕੇ ਇਸ ਤਰ੍ਹਾਂ ਨਾ ਕਰਿਓ ਕਿਤੇ।
ਇਹ
ਭਾਜੀ ਹੁਣਾਂ ਨੇ ਤੇ ਲਾਤੀਆਂ ਚਾਰ ਪੰਜ ਸੂਈਆਂ ਇਕੱਠੀਆਂ ਹੀ ਹੁਣ।
ਹਾਂ,
ਪੀੜ ਤੇ ਕੋਈ ਨਹੀਂ, ਹੋਰ ਜਿੰਨੀ ਮਰਜ਼ੀ ਹੋ ਜਾਂਦੀ, ਬੰਦਾ ਕੋਲ ਰਹਿਣਾ ਚਾਹੀਦਾ ਹੈ।
ਇਹ ਤਾਂ ਗੱਲ।
ਦੋ ਦਰਸ਼ਕ ਹੋਰ ਪਹੁੰਚ ਗਏ ਆ। ਹਾਂਜੀ, ਕੀ ਖਿਆਲ ਆ?
ਹਾਂਜੀ ਭਾਜੀ। ਖਿਆਲ ਲੱਗਣ ਦੀ ਹਜੇ ਤੇ।
ਸਮਝ ਲੱਗਣ ਦੀ ਕੁਛ ਕਿ ਨਹੀਂ? ਹੂੰ ਪੱਡਾ ਸਾਹਿਬ ਨੇ ਤੇ ਪੂਰੀ ਸ਼ੁਰੂਆਤ ਕੀਤੀ ਸੀ, ਸ਼ੁਰੂ ਇਹਨਾਂ ਕਰਾਇਆ ਕੰਮ।
ਥੋੜਾ ਬਹੁਤਾ।
ਟਾਈਮ ਲੱਗ ਜਾਣਾ ਅਜੇ।
ਡੇਢ ਤੋਂ ਦੋ ਘੰਟੇ।
ਥੱਲੇ ਥੱਲੇ ਹੀ। ਠੀਕ ਆ, ਚਲੋ ਫਿਰ ਹੁਣ ਬ੍ਰੇਕ ਹੋ ਗਈ ਆ।
ਹੁਣ ਬ੍ਰੇਕ ਹੋ ਗਈ ਆ।
ਆ ਆ ਬ੍ਰੇਕ ਦੇ ਵਿੱਚ ਸਪੈਸ਼ਲ ਬੰਦਾ
ਨਹੀਂ, ਦੋ ਹਜ਼ਾਰ ਤਰਤਾਲੀ ਦੀ, ਉਹ ਚਾਰ ਹਜ਼ਾਰ ਤਰਤਾਲੀ ਦੀ।
ਪਤਾ ਨਹੀਂ ਕਿੱਥੋਂ ਘੁੰਮਦਾ ਫਿਰਦਾ ਆਇਆ ਜੇ, ਘਰੋਂ ਟੈਟੂ ਬਣਾਉਣ ਆਇਆ ਸਾਡੇ ਨਾਲ।
ਇਹ ਵਾਰ ਅਵਾਰਾ ਗਰਦੀਆਂ ਕਰ ਰਹੇ ਨੇ।
ਹੋਰ ਕੀ, ਘਰੇ ਘਰੋਂ ਟੈਟੂ ਬਣਾਉਣ ਆਏ ਆ ਤੇ ਇੱਥੇ ਛੱਡ ਕੇ ਭੱਜ ਗਏ ਭਾਜੀ
ਵਾਰਾ ਕਰਦੇ ਨਹੀਂ ਵੀਰ ਜੀ, ਸਾਨੂੰ ਕੰਮ ਦਾ। ਹਾਂਜੀ ਭਾਜੀ, ਵੇਖੋ, ਚੈੱਕ ਕਰਿਓ।
ਜੀ। ਫਿਰ ਸਾਹਿਬ ਜੀ ਬ੍ਰੇਕ ਹੋ ਗਈ ਆ, ਚੱਲੀਏ।
ਮਹਾ ਹੋ ਗਈ ਬ੍ਰੇਕ।
ਚਲੋ ਵੇਖਦੇ ਹਾਂ ਖਾਣੇ ਪੀਣੇ ਕੁਛ ਫਿਰ। ਜਿੰਨਾ ਕੁ ਟੈਟੂ ਬਣਨਾ ਸੀ ਥੋੜਾ ਜਿਹਾ ਹਲੇ ਬਣਿਆ, ਹਲੇ ਟਾਈਮ ਲੱਗਣਾ ਕਾਫੀ, ਤੇ ਇੱਕੋ ਵਾਰੀ ਵਿਖਾਵਾਂਗੇ ਤੁਹਾਨੂੰ ਬਣਾ ਕੇ ਹੀ। ਹਾਂਜੀ, ਬਣੂਗੀ ਕੋਈ ਗੱਲ?
ਫੌਜਾਂ ਆਉਂਦੀਆਂ ਸਾਰੀਆਂ ਇਕੱਠੀਆਂ।
ਬਣੂਗੀ ਕੋਈ ਗੱਲ ਕਿ ਨਹੀਂ?
ਟੈਟੂ ਦੀ ਤਾਂ ਬਣਨੀ ਗੱਲ ਹੈ ਜੀ।
ਹਾਂ ਬਣੂਗੀ, ਸ਼ਾਬਾਸ਼। ਹਾਂ, ਇੱਕ ਵਾਰੀ ਫਿਰ ਕਰੀਏ ਏਦਾਂ, ਸ਼ਾਬਾਸ਼ ਤੇਰੇ। ਹਾਂਜੀ, ਸਾਰਾ ਕੰਮ ਹੀ ਇਹਨਾਂ ਦਾ ਮੇਨ। ਇਹ ਬੰਦਿਆਂ ਨੂੰ ਚੈਨ ਨਹੀਂ ਆਉਣ ਦਿਆ ਅੰਮ੍ਰਿਤਸਰ ਆ ਕੇ, ਵੇ ਕਿਸ ਤਰ੍ਹਾਂ ਖਲੋਤੇ ਤਿੰਨੇ ਜਾਣੇ, ਟੈਟੂ ਤੇ ਖਲੋਂਦੇ ਹੀ ਨਹੀਂ ਇੱਥੇ।
ਕਾਲੇ ਪੈਣ ਡੇ ਬੰਦੇ ਕੰਮਾਂ ਨੂੰ।
ਜਾਓ ਜਾਓ ਭਰਾਵਾ ਜਾਓ, ਤੁਹਾਡਾ ਔਖਾ, ਨਿਕਲ ਜਾਓ। ਮੈਂ ਤੇ ਕੁਛ ਖਾਵਾਂ ਪੀਵਾਂ। ਅਸੀਂ ਤੇ ਇੱਥੋਂ ਖਾਣ ਲੱਗੇ ਆ ਕੋਈ ਪਨੀਰ ਪਨੂਰ, ਹੰਡਰਡ ਪਰਸੈਂਟ ਵੈਜ ਆ। ਇਹ ਬੰਦੇ ਨਹੀਂ ਖਲੋਂਦੇ। ਪਨੀਰ ਮਸ਼ਰੂਮ ਲੱਗੇ ਆ ਖਾਣ, ਥੋੜੀ ਤਾਕਤ ਵਾਲੀਆਂ ਚੀਜ਼ਾਂ। ਬਾਕੀ ਕੀ ਕਹਿੰਦੇ ਆ ਕਿ ਭਰਾ ਬਿਨਾਂ ਦਿਲ ਨਹੀਂ ਲੱਗਦਾ, ਯਾਦ ਹਮੇਸ਼ਾ ਉਹਦੀ ਨਾਲ ਹੀ ਰਹਿੰਦੀ ਆ, ਨਾ ਭੁੱਲ ਸਕਦਾ ਕਦੀ। ਮਨ 'ਚ ਇਹੋ ਹੀ ਰਹਿੰਦਾ ਵਾ ਕਿ ਉਹ ਨਾਲ ਹੁੰਦਾ ਤਾਂ ਅੱਜ ਦਿਨ ਕੁਛ ਹੋਰ ਹੋਣੇ ਸੀ। ਬ੍ਰੇਕ ਤੋਂ ਬਾਅਦ ਵਾਪਸ ਆ ਗਏ ਆ ਤੇ ਹੁਣ ਇੱਕ ਵਾਰੀ ਤੁਹਾਨੂੰ ਟੈਟੂ ਬਣਾ ਕੇ ਫੇਰ ਹੀ ਵਿਖਾਵਾਂਗੇ। ਲੱਗੇ ਆ ਫੇਰ ਸੀਟ ਤੇ ਬਹਿਣ, ਜਦੋਂ ਪੂਰਾ ਬਣ ਜਾਂਦਾ ਫਿਰ ਵਿਖਾਉਂਦੇ ਤੁਹਾਨੂੰ। ਲਗਭਗ ਜਿਹੜੇ ਆ ਅੱਠ ਕੁ ਘੰਟੇ ਆਪਾਂ ਨੂੰ ਹੋ ਗਏ ਆ ਟੈਟੂ ਬਣਾਉਂਦਿਆਂ, ਤੇ ਬਾਂਹ ਤੇ ਜਿਹੜੀ ਆ ਸੋਜ ਵੀ ਕਾਫੀ ਪਈ ਆ ਕਿਉਂਕਿ ਸੂਈਆਂ ਬਾਰ-ਬਾਰ ਵੱਜੀ ਜਾਂਦੀਆਂ ਵਾ, ਤੇ ਥੋੜ੍ਹਾ ਬਹੁਤਾ ਟੈਟੂ ਬਸ ਬਣਨ ਵਾਲਾ ਰਹਿ ਗਿਆ, ਜਲਦੀ ਤੁਹਾਨੂੰ ਵਿਖਾਉਂਦੇ ਆ।
ਮੋਸਟਲੀ ਕੰਪਲੀਟ ਹੋਣ ਹੀ ਵਾਲਾ, ਬਾਕੀ ਬਣ ਗਿਆ। ਬਾਕੀ ਜਦੋਂ ਕੰਪਲੀਟ ਹੁੰਦਾ ਫਿਰ ਵਿਖਾਉਂਦੇ ਆ।
ਇੰਨਾ ਸੌਖਾ ਕੰਮ ਨਹੀਂ ਹੈ ਟੈਟੂ ਬਣਾਉਣਾ, ਸਭ ਤੋਂ ਔਖਾ ਵਾ ਜਿਹੜਾ ਫਿਲਿੰਗ ਕਰਦੇ ਆ, ਕਲਰ ਫਿਲ ਕਰਨ ਦੇ ਆ, ਬਰੱਸ਼ ਚੱਲਣ ਦੇ ਆ ਸੂਈਆਂ ਦਾ। ਪੰਦਰਾਂ ਕੁ ਮਿੰਟ ਦੀ ਫੇਰ ਬ੍ਰੇਕ ਲੈਣੀ ਪਈ ਆ ਕਿਉਂਕਿ ਬਾਂਹ ਜਿਹੜੀ ਆ ਬਲੀਡਿੰਗ ਹੋ ਹੋ ਕੇ ਬਲੱਡ ਦੀ ਸੁੱਜ ਜਾਂਦੀ ਆ ਕਾਫੀ, ਤੇ ਫਿਰ ਟੈਟੂ ਜਿਹੜਾ ਸਹੀ ਬਣਦਾ ਨਹੀਂ ਆ। ਇਸ ਲਈ ਫਿਰ ਪੰਦਰਾਂ ਕੁ ਮਿੰਟ ਰੁਕੇ ਹਾਂ ਵੀ ਬ੍ਰੇਕ ਲਈ ਸੀ, ਤੇ ਹੁਣ ਕਰਦੇ ਹਾਂ ਫਿਰ ਸਟਾਰਟ। ਮੈਂ ਬੈਠਾ ਸੋਚਣ ਦਿਆ ਹਾਂ ਕਿ ਕਾਸ਼ ਅੱਜ ਬਲਕਰਨ ਵੀ ਨਾਲ ਹੁੰਦਾ ਤੇ ਉਹਨੇ ਬੜਾ ਖੁਸ਼ ਹੋਣਾ ਸੀ ਟੈਟੂ ਵੇਖ ਕੇ। ਕੁਛ ਕੁ ਚੀਜ਼ਾਂ ਆਪਾਂ ਸੋਚਦੇ ਰਹਿ ਜਾਂਦੇ ਹਾਂ, ਕਰਦੇ ਨਹੀਂ ਹੈਗੇ, ਪਰ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿਹੜੇ ਮੋੜ 'ਤੇ ਆ ਕੇ ਕੀ ਹੋ ਜਾਣਾ। ਸੋ ਜਿਹੜੀਆਂ ਚੀਜ਼ਾਂ ਆਪਾਂ ਸੋਚੀਆਂ ਹੁੰਦੀਆਂ ਉਹ ਟਾਈਮ ਨਾਲ ਹੀ ਕਰ ਲੈਣੀਆਂ ਚਾਹੀਦੀਆਂ। ਫਾਈਨਲੀ ਆਪਣਾ ਟੈਟੂ ਬਣ ਗਿਆ ਵਾ ਤੇ ਟੈਟੂ ਬਹੁਤ ਹੀ ਸੋਹਣਾ ਬਣਿਆ ਵਾ। ਵੀਰੇ ਹੋਣਾ ਬਹੁਤ ਮਿਹਨਤ ਕੀਤੀ ਤੇ ਬਾਕੀ ਟੈਟੂ ਤੁਹਾਨੂੰ ਵਿਖਾਉਂਦੇ ਆ, ਤੁਸੀਂ ਆਪ ਵੇਖ ਲਓ। ਮੈਨੂੰ ਤਾਂ ਬਹੁਤ ਪਿਆਰਾ ਲੱਗਾ ਟੈਟੂ, ਸੇਮ ਟੂ ਸੇਮ ਪੂਰਾ ਫੇਸ ਜਿਸ ਤਰ੍ਹਾਂ ਦਾ ਹੀ ਬ੍ਰਦਰ ਦਾ ਉਸ ਤਰ੍ਹਾਂ ਹੀ ਸਮਾਈਲ ਕਰਦਾ, ਸਮਾਈਲਿੰਗ ਫੇਸ ਬਣਿਆ ਤੇ ਬਹੁਤ ਵਧੀਆ ਲੱਗਾ।
ਟੈਟੂ ਬਹੁਤ ਹੀ ਸੋਹਣਾ ਬਣਿਆ ਵਾ, ਐਗਜ਼ੈਕਟ ਸੇਮ ਬਣਿਆ ਵਾ। ਤੇ ਥੱਲੇ ਜਿਹੜਾ ਉਹਦਾ ਨਾਮ ਬਲਕਰਨ ਸਿੰਘ, ਉਹ ਮੈਂ ਉਹਦੇ ਸਾਈਨ ਹੀ ਉਹ ਪ੍ਰਿੰਟ ਕਰਵਾਏ। ਤੇ ਅੱਠ ਨੌਂ ਘੰਟੇ ਲੱਗ ਗਏ ਬਣਾਉਂਦੇ ਆ, ਰਾਤ ਦੇ ਸਾਢੇ ਕੁ ਗਿਆਰਾਂ ਹੋ ਗਏ ਆ। ਤੇ ਹੁਣ ਸਾਰਿਆਂ ਨੂੰ ਬਾਏ, ਗੁੱਡ ਨਾਈਟ ਜੀ।